ਅਸੀਂ ਅੱਜ ਕੁੰਦਨਪੁਰੀ ਤੋਂ ਲੈ ਕੇ ਹੈਬੋਵਾਲਪੁਰੀ ਤੋਂ ਹੈਬੋਵਾਲ ਚੌਕ ਤੱਕ ਲਾਈਟਾਂ ਦਾ ਸ਼ੁਭਾਰੰਭ ਕੀਤਾ। ਡਿਵੈਲਪਮੈਂਟ ਲੋਕਾਂ ਦੀ ਸੋਚ ਮੁਤਾਬਕ ਔਰ ਕੋਈ ਕਮੀ ਰਹਿ ਨਹੀਂ ਦੇਣੀ। ਜੋ ਲੋਕਾਂ ਦੀਆਂ ਚਾਲੀ ਚਾਲੀ ਸਾਲ ਦੀਆਂ, ਪੰਜਾਹ ਪੰਜਾਹ ਸਾਲ ਦੀਆਂ ਆਸਾਂ ਸੀਗੀਆਂ, ਉਹ ਅੱਜ ਇਹ ਸਾਢੇ ਤਿੰਨ ਸਾਲ 'ਚ ਪੂਰੀਆਂ ਹੋ ਰਹੀਆਂ। ਪੂਰਨ ਕੰਮ ਹੋਣਗੇ। ਇੱਕ ਇੱਕ ਕੰਮ ਜੋ ਲੋਕਾਂ ਨੇ ਮੈਨੂੰ ਲਿਖਾਇਆ ਹੋਇਆ, ਗਿਣਾਇਆ ਹੋਇਆ, ਪੂਰਾ ਕਰਕੇ ਲੋਕਾਂ ਦੇ ਦਰਬਾਰ ਜਾਊਂਗਾ। ਜਦੋਂ ਜਾਊਂਗਾ ਤਾਂ ਇੱਕ ਗੱਲ ਕਹੂੰਗਾ ਕਿ ਵੋਟ ਕੰਮ ਕੀਤਾ ਤੇ ਵੋਟ ਪਾ ਦਿਓ। ਗਰੰਟੀਆਂ ਵੱਧ ਮਿਲ ਗਈਆਂ, ਹੁਣ ਤਾਂ ਦਸ ਲੱਖ ਦਾ ਬੀਮਾ ਵੀ ਆ ਰਿਹਾ। ਇਹ ਤਾਂ ਸਾਡੀ ਗਰੰਟੀ ਨਹੀਂ ਸੀ ਹੈਗੀ, ਹਰ ਪਰਿਵਾਰ ਨੂੰ ਦਸ ਲੱਖ ਦਾ ਬੀਮਾ ਮਿਲ ਜਾਣਾ। ਕਦੀ ਸੋਚ ਵੀ ਨਹੀਂ ਰੱਖੀ ਇਹਨਾਂ ਨੇ। ਇਹ ਤਾਂ ਕਹਿੰਦੇ ਸਰਕਾਰ ਮੰਨੀ ਨਹੀਂ, ਬਣ ਗਈ, ਕਹਿੰਦੇ ਚੱਲਣੀ ਨਹੀਂ, ਚੱਲ ਵੀ ਗਈ। ਹੁਣ ਇਸ ਤੋਂ ਵੱਧ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ?
ਮੇਰੇ ਵੱਡੇ ਭਰਾ ਦਾ ਮੇਰੇ ਵਾਰਡ ਤੇ ਮੇਰੇ ਤੇ ਬਹੁਤ ਜ਼ਿਆਦਾ ਆਸ਼ੀਰਵਾਦ ਹੈ, ਕਿਉਂਕਿ ਆ ਪਿਛਲੀ ਦਿਨੀ ਆ ਜਿਹੜੀ ਮੇਰੇ ਵਾਰਡ ਅਠਾਹਠ ਤੇ ਇਕਾਨਵੇਂ ਚ ਅ, ਲੱਗਦੀ ਸੀ ਪੁਲੀ, ਉਹ ਪੁਲੀ ਦਾ ਨਿਰਮਾਣ ਕਰਾਇਆ। ਪੰਜ ਨੰਬਰ ਗਲੀ 'ਚ ਆਮ ਆਦਮੀ ਕਲੀਨਿਕ ਦਾ ਮਹੂਰਤ ਕੀਤਾ, ਉਹ ਵੀ ਚਾਲੂ ਹੋ ਜਾਣਾ। ਜਿੰਨੀਆਂ ਸੜਕਾਂ ਸੀ ਆਰਐਮਸੀ ਦੀਆਂ, ਉਹ ਉਹ ਬਣਵਾਈਆਂ ਤੇ ਦਰਿਆ ਦੇ ਨਾਲ ਨਾਲ ਜਗਮਗ ਕਰ- ਕਰਤੀ, ਨਵੀਆਂ ਸੜਕਾਂ ਬਣਾਤੀਆਂ। ਤੇ ਮੋਨੋਪੋਲ ਦਾ ਤੁਸੀਂ ਕੰਮ ਦੇਖਿਆ, ਜਿਹੜਾ ਕਿ ਪੰਜਾਬ 'ਚ ਮਿਸਾਲ ਹੈ।
ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵੱਖ-ਵੱਖ ਵਿਧਾਇਕਾਂ ਵੱਲੋਂ ਲਗਾਤਾਰ ਵਿਕਾਸ ਕਾਰਜਾਂ ਨੂੰ ਲੈ ਕੇ ਉਦਘਾਟਨ ਕੀਤੇ ਜਾ ਰਹੇ ਹਨ, ਤਾਂ ਉੱਥੇ ਹੀ ਅੱਜ ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਤੋਂ ਐਮਐਲਏ ਚੌਧਰੀ ਮਦਨ ਲਾਲ ਬੱਗਾ ਵੱਲੋਂ ਹਲਕਾ ਉੱਤਰੀ ਦੇ ਵਾਰਡ ਨੰਬਰ ਅਠਾਹਠ ਲੁਧਿਆਣਾ ਵਿਖੇ ਲਗਭਗ ਬਹੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਲਗਾਈਆਂ ਗਈਆਂ ਨਵੀਂ ਫੈਂਸੀ ਲਾਈਟਾਂ। ਇਹ ਲਾਈਟਾਂ ਰੇਲਵੇ ਕ੍ਰੋਸਿੰਗ ਤੋਂ ਹੈਬੋਵਾਲ ਚੌਂਕ ਤੱਕ ਲਗਾਈਆਂ ਗਈਆਂ ਹਨ। ਤਾਂ ਉੱਥੇ ਇਸ ਮੌਕੇ ਚੌਧਰੀ ਮਦਨ ਲਾਲ ਬੱਗਾ ਵੱਲੋਂ ਕਿਹਾ ਗਿਆ ਕਿ ਰਾਤ ਦੇ ਸਮੇਂ ਇਸ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਵੇਗਾ।
ਸਭ ਤੋਂ ਪਹਿਲਾਂ ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ ਤੇ ਬ- ਮੁਬਾਰਕਬਾਦ ਦੇਣਾ, ਕਿਉਂਕਿ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਹੁੰਦੀਆਂ ਨੇ। ਜਦੋਂ ਇਲੈਕਸ਼ਨ ਤੋਂ ਬਾਅਦ ਵੋਟਾਂ ਜਦੋਂ ਪਾ ਲੈਂਦੇ, ਉਦੋਂ ਸੋਚ ਹੁੰਦੀ ਹੈ ਵੀ ਜਿਹੜਾ ਸਾਡਾ ਵਿਧਾਇਕ ਆ ਜਾਂ ਸਾਡਾ ਕੌਂਸਲਰ ਦਾ ਸਾਡੇ ਕੰਮ ਕਰੇਗਾ ਕਿ ਨਹੀਂ ਕਰੇਗਾ। ਅਸੀਂ ਅੱਜ ਕੁੰਦਨਪੁਰੀ ਤੋਂ ਲੈ ਕੇ ਹੈਬੋਵਾਲਪੁਰੀ ਤੋਂ ਹੈਬੋਵਾਲ ਚੌਂਕ ਤੱਕ ਲਾਈਟਾਂ ਦਾ ਸ਼ੁਭਾਰੰਭ ਕੀਤਾ, ਕਿਉਂਕਿ ਕਾਫੀ ਸਾਡਾ ਸਲਮ ਏਰੀਆ ਸੀਗਾ ਔਰ ਖਾਸ ਤੌਰ ਤੇ ਬੁੱਢਾ ਦਰਿਆ ਨੂੰ ਬੁੱਢਾ ਨਾਲਾ ਬਣਾਤਾ ਸੀ ਇਹਨਾਂ ਨੇ, ਪਿਛਲੀਆਂ ਸਰਕਾਰਾਂ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜੋ ਲੋਕਾਂ ਨੇ ਸਾਡੇ ਤੇ ਵਿਸ਼ਵਾਸ, ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਸੇਵਾ ਕਰਨ ਦਾ ਮੌਕਾ ਦਿੱਤਾ, ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਵੀ ਜਿੱਥੋਂ ਲੈ ਕੇ ਦਰਿਆ ਸਟਾਰਟ ਸਾਡੇ ਹਲਕੇ 'ਚ ਹੁੰਦਾ ਹੈ, ਅੱਜ ਤੁਹਾਡੀ ਸਾਰੇ ਹਲਕੇ ਦੀ ਜਗਮਗ ਸਟਾਰਟ ਹੋ ਗਈ ਹੈ। ਕਿਉਂਕਿ ਜਗਮਗ ਤਾਂ ਅਸੀਂ ਪਹਿਲੇ ਆਂਦੇ ਹੀ ਕਰ ਦਿੱਤੀ ਸੀਗੀ, ਪਰ ਕਿਤੇ ਨਾ ਕਿਤੇ ਹਾਲੇ ਕਿਤੇ ਕਮੀ ਸੀਗੀ। ਅਸੀਂ ਬਹੱਤਰ ਲੱਖ ਦੀ ਲਾਗਤ ਦੇ ਨਾਲ ਜਿੰਨੀਆਂ ਲਾਈਟਾਂ ਦਰਿਆ ਦੋਨੋਂ ਸਾਈਡਾਂ ਦੇ ਤਕਰੀਬਨ ਦੋ ਢਾਈ ਸੌ ਲਾਈਟ ਜਿਹੜੀ ਅਸੀਂ ਲਗਾਈ ਹੈ, ਇਹਦੇ ਨਾਲ ਰਾਤ ਨੂੰ ਲੋਕਾਂ ਨੂੰ ਸਫ਼ਰ ਕਰਨ ਦੇ ਵਿੱਚ ਦਿੱਕਤ ਨਹੀਂ ਆਏਗੀ।
ਉਹ ਜਿਹੜੀਆਂ ਲਾਈਟਾਂ ਲਗਾਈਆਂ, ਦੂਸਰੇ ਤਾਂ ਲੱਗਦੀਆਂ ਹੀ ਲੱਗਦੀਆਂ ਨੇ, ਪਰ ਅਸੀਂ ਬਹੁਤ ਵਧੀਆ ਲਾਈਟਾਂ ਲੋਕਾਂ ਦੀ ਮਨਪਸੰਦ ਫੈਂਸੀ ਲਾਈਟਾਂ ਲਗਾਈਆਂ ਨੇ ਔਰ ਇਹਦੇ ਨਾਲ ਲੋਕਾਂ ਨੂੰ ਆਉਣ ਜਾਣ 'ਚ ਬੜੀ ਆਸਾਨੀ ਹੋਏਗੀ। ਜਿਹੜੀ ਦਿੱਕਤ ਸੀਗੀ ਉਹ ਦੂਰ ਹੋ ਜਾਊਗੀ। ਦਿੱਕਤ ਤਾਂ ਪਹਿਲੇ ਸੀ, ਜਿਵੇਂ ਮੈਂ ਹੁਣ ਆ ਜਿਹੜੀ ਪੁਲੀ ਦਾ ਅੱਜ ਤੋਂ ਦਸ ਦਿਨ ਪਹਿਲਾਂ ਮੂਰਤ ਕੀਤਾ, ਕੁੰਦਨਪੁਰੀ ਪੁਲੀ ਦਾ, ਪਹਿਲਾਂ ਛੋਟੀ ਜਿਹੀ ਪੁਲੀ ਹੁੰਦੀ ਸੀ, ਉਹ ਨੀਵੀਂ ਬਹੁਤ ਸੀਗੀ। ਅਸੀਂ ਉਹ ਪੁਲੀ ਨੂੰ ਵੱਡਾ ਕਰਕੇ ਲੋਕਾਂ ਦੇ ਹਿੱਤ ਲੋਕਾਂ ਨੂੰ ਦੇ ਦਿੱਤੀ ਤਿਆਰ ਕਰਕੇ। ਮੈਂ ਹੁਣ ਤੋਂ ਲੰਘ ਕੇ ਆਇਆ ਔਰ ਇੰਨੀ ਵਧੀਆ ਲੱਗੀ ਸਿਸਟਮ ਜਾਂ ਟ੍ਰੈਫਿਕ ਦੇ। ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਅਪੀਲ ਕਰੂੰਗਾ, ਕੁੰਦਨਪੁਰੀ ਤੋਂ ਜੋ ਆਪਾਂ ਸਟਾਰਟ ਹੁੰਦੇ ਆ, ਸਾਨੂੰ ਲੈਫਟ ਹੋ ਜਾਣਾ ਚਾਹੀਦਾ, ਖੱਬੇ ਹੱਥ ਮੁੜ ਕੇ ਜਿਹੜੀ ਨਵੀਂ ਸੜਕ ਹੈ ਉਹਨੂੰ ਆਪਾਂ ਯੂਜ਼ ਕਰੀਏ, ਕਿਉਂਕਿ ਸੜਕ ਤੁਹਾਡੇ ਵਾਸਤੇ ਬਣਾਈ ਹੈ। ਕਿਉਂਕਿ ਲੋਕ ਕਹਿੰਦੇ ਸੀ ਇਹ ਸੜਕ ਬਣ ਸਕਦੀ ਹੈ, ਸਾਡੇ ਵਿਰੋਧੀ ਵੀ ਕਹਿੰਦੇ ਸੀ, ਆਮ ਲੋਕਾਂ ਦੇ ਵਿੱਚ ਵੀ ਗੱਲ ਹੈ, ਹੋ ਤਾਂ ਬੱਗਾ ਦਿਨ ਨੂੰ ਖਾਬ ਦੇਦਾ। ਆ ਸੜਕ ਤੁਹਾਨੂੰ ਬਣਾ ਕੇ ਦਿੱਤੀ ਆ, ਲਾਈਟਾਂ ਵੀ ਲੱਗ ਗਈਆਂ, ਅੱਜ ਜਗਮਗ ਹੋ ਰਹੀ ਹੈ। ਆ ਤੁਸੀਂ ਨਿਗਾਹ ਮਾਰੋ ਕਿੱਦਾਂ ਕਿਹੜੀ ਰੋਸ਼ਨੀ ਹੈ। ਹੁਣ ਮੈਂ ਹਾਈ ਮਾਰਕਸ ਲਾ ਲੈਣਾ ਚੌਂਕ ਦੇ ਵਿੱਚ ਵੱਡਾ, ਜਿਹੜਾ ਸਾਰੇ ਪੂਰਾ ਪੂਰਾ ਚੌਂਕ ਨੂੰ ਰੋਸ਼ਨੀ ਦੇਗਾ। ਇਸ ਕਰਕੇ ਡਿਵੈਲਪਮੈਂਟ ਲੋਕਾਂ ਦੀ ਸੋਚ ਮੁਤਾਬਕ,
ਚੌਧਰੀ ਮਦਨ ਲਾਲ ਬੱਗਾ
ਡਿਵੈਲਪਮੈਂਟ ਲੋਕਾਂ ਦੀ ਸੋਚ ਮੁਤਾਬਕ, ਔਰ ਕੋਈ ਕਮੀ ਰਹਿ ਨਹੀਂ ਦੇਣੀ। ਜੋ ਲੋਕਾਂ ਦੀਆਂ ਚਾਲੀ ਚਾਲੀ ਸਾਲ ਦੀਆਂ, ਪੰਜਾਹ ਪੰਜਾਹ ਸਾਲ ਦੀਆਂ ਆਸਾਂ ਸੀਗੀਆਂ, ਉਹ ਅੱਜ ਇਹ ਸਾਢੇ ਤਿੰਨ ਸਾਲ 'ਚ ਪੂਰੀਆਂ ਹੋ ਰਹੀਆਂ, ਕਿਉਂਕਿ ਸਾਢੇ ਤਿੰਨ ਸਾਲ ਮੈਨੂੰ ਲੋਕਾਂ ਨੇ ਪੰਜ ਸਾਲ ਦਿੱਤੇ ਨੇ, ਸਾਢੇ ਤਿੰਨ ਸਾਲ ਹੋ ਗਏ, ਬਾਕੀ ਸਵਾ ਸਾਲ ਰਹਿ ਗਿਆ। ਸਵਾ ਸਾਲ ਦੇ ਵਿੱਚ ਪੂਰਨ ਕੰਮ ਹੋਣਗੇ। ਇੱਕ ਇੱਕ ਕੰਮ ਜੋ ਲੋਕਾਂ ਨੇ ਮੈਨੂੰ ਲਿਖਾਇਆ ਹੋਇਆ, ਗਿਣਾਇਆ ਹੋਇਆ, ਪੂਰਾ ਕਰਕੇ ਲੋਕਾਂ ਦੇ ਦਰਬਾਰ ਜਾਊਂਗਾ। ਜਦੋਂ ਜਾਊਂਗਾ ਤਾਂ ਕੀ ਗੱਲ ਕਰੂੰਗਾ ਕਿ ਵੋਟ ਕੰਮ ਕੀਤਾ ਤੇ ਵੋਟ ਪਾ ਦਿਓ ਜੀ, ਕਿਉਂਕਿ ਮੈਂ ਕੰਮ ਦੇ ਆਧਾਰ ਤੇ ਵੋਟ ਮੰਗਣੀ ਹੈ ਔਰ ਲੋਕਾਂ ਦੀ ਸੋਚ ਮੁਤਾਬਕ ਕੰਮ ਕਰ ਰਹੇ ਹਾਂ। ਜਿੱਥੇ ਲੋਕ ਪਾਣੀ ਦੀ ਕਮੀ ਹੈ ਉੱਥੇ ਟਿਊਬਵੈੱਲ ਲਗਾ ਦਿੰਦੇ ਆ, ਜਿੱਥੇ ਕੋਈ ਪਾਣੀ ਦੀ ਲਾਈਨ ਪੈਣ ਵਾਲੀ ਹੈ ਪਾਣੀ ਦੀ ਲਾਈਨ ਪਾ ਦਿੰਦੇ ਆ, ਜਿੱਥੇ ਕੋਈ ਸੀਵਰ ਪੈਣਾ ਸੀਵਰ ਪਾ ਦਿੰਦੇ ਆ। ਕਿਸੇ ਵੀ ਕੰਮ ਦੀ ਆਪਾਂ ਕਮੀ ਨਹੀਂ ਛੱਡੀ। ਇਸ ਕਰਕੇ ਸਾਡਾ ਲੋਕ ਸਾਥ ਦੇ ਰਹੇ ਆ, ਲੋਕ ਪਿਆਰ ਕਰ ਰਹੇ ਆ, ਲੋਕ ਆਸ਼ੀਰਵਾਦ ਦੇ ਰਹੇ ਆ। ਨਹੀਂ ਤਾਂ ਆਮ ਤੁਹਾਨੂੰ ਪਤਾ ਹੀ ਲੋਕਾਂ ਦਾ ਕੀ ਹਾਲ ਹੁੰਦਾ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਡਿਵੈਲਪਮੈਂਟ ਨੂੰ ਵੋਟ ਪਾਈ ਸੀ, ਅੱਜ ਲੋਕ ਡਿਵੈਲਪਮੈਂਟ ਕਰਾ ਰਹੇ ਆ।
ਚੌਧਰੀ ਮਦਨ ਲਾਲ ਜੀ ਬੱਗਾ।
ਇਹ ਲਾਈਟਾਂ ਕੁੰਦਨਪੁਰੀ ਪੁਲੀ ਤੋਂ ਲੈ ਕੇ ਹੈਬੋਵਾਲ ਦਾ ਚੌਂਕ ਆ ਤੱਕ ਸਾਰੀਆਂ ਲਾਈਟਾਂ ਅੱਜ ਮੁਕੰਮਲ ਹੋ ਗਈਆਂ, ਤਕਰੀਬਨ ਸਾਰੀਆਂ ਲਾਈਟਾਂ ਜਗ ਗਈਆਂ ਹੁਣ ਜਿੱਥੇ।
ਹਾਂਜੀ
ਹਾਂਜੀ,
ਤੁਹਾਡੇ ਵੱਲੋਂ ਕਦੀ ਕਿਤੇ ਉਦਘਾਟਨ, ਕਦੀ ਕਿਤੇ ਉਦਘਾਟਨ ਕੀਤੇ ਜਾ ਰਹੇ, ਜਦ ਪਹਿਲੀਆਂ ਸਰਕਾਰਾਂ ਕਹਿ ਦਿੰਦੀਆਂ ਸਾਡੇ ਕੋਲ ਫੰਡ ਨਹੀਂ ਹੈ,
ਫੰਡ ਨਹੀਂ ਹੈਗੇ ਸਰ, ਹੁਣ ਫੰਡ ਕਿੱਥੋਂ ਆ ਰਹੇ ਆ ਜੀ?
ਐਕਚੁਅਲੀ ਦੱਸਾਂਗਾ ਨਹੀਂ ਕੀ ਹੈ, ਇਹ ਸੋਚ ਤੇ ਨੀਤੀ ਦਾ ਬੜਾ ਫਰਕ ਹੈ। ਸਾਡੀ ਸੋਚ ਵੀ ਵਧੀਆ, ਸਾਡੀ ਨੀਅਤ ਵੀ ਵਧੀਆ ਔਰ ਸਰਕਾਰ ਦੀ ਨੀਅਤ ਬਹੁਤ ਵਧੀਆ। ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਉਹਨਾਂ ਦੀ ਸੋਚ ਹੈ ਕਿ ਜਿਹੜੇ ਲੋਕ ਰੋਜ਼ ਟੈਕਸ ਦਿੰਦੇ ਆ ਉਹ ਟੈਕਸ ਦੀ ਵਾਪਸੀ ਕਰਕੇ ਲੋਕਾਂ ਦੀ ਡਿਵੈਲਪਮੈਂਟ ਤੇ ਲਗਾਓ। ਨਹੀਂ ਤਾਂ ਕੀ ਹੁੰਦਾ ਸੀ, ਜਿਹੜੀ ਡਿਵੈਲਪਮੈਂਟ ਰੈਵਨਿਊ ਇਕੱਠਾ ਹੁੰਦਾ ਸੀ ਉਹਨਾਂ ਦੀ ਜੇਬਾਂ 'ਚ ਚੱਲ ਜਾਂਦਾ ਸੀ, ਪਰ ਹੁਣ ਜੇਬਾਂ 'ਚ ਨਹੀਂ ਜਾਂਦਾ, ਹੁਣ ਲੋਕਾਂ ਦੇ ਕੰਮਾਂ ਤੇ ਲੱਗਦਾ।
ਕਿਤੇ ਨਾ ਕਿਤੇ ਜਿਹੜੇ ਪਹਿਲੇ ਵਿਧਾਇਕ ਸੀ, ਮਤਲਬ ਵਿਧਾਇਕ ਫੰਡ ਦਾ ਕੋਟਾ ਜੇਬਾਂ ਭਰਦੇ ਵੀ ਤੁਹਾਡੇ ਕਹਿਣ ਦਾ ਮਤਲਬ?
ਦੇਖੋ ਮੇਰੀ ਗੱਲ ਸੁਣੋ, ਤੁਸੀਂ ਪੁੱਠੇ ਸਵਾਲ ਕਰਦੇ, ਮੈਂ ਪੁੱਠਾ ਜਵਾਬ ਨਹੀਂ ਦੇਣਾ। ਮੈਂ ਤਾਂ ਸਿੱਧਾ ਕਹੂੰਗਾ ਮੈਂ ਆਪਣਾ ਹੱਕ ਜਿਹੜਾ ਲੋਕਾਂ ਨੇ ਮੇਰੇ ਤੇ ਜਿਤਾਇਆ ਉਹ ਮੈਂ ਪੂਰਨ ਕਰਨਾ।
ਜ਼ਿੰਦਾਬਾਦ।
ਇੱਕ ਮਹਿਲਾ ਦੇ ਕਹਿ ਰਹੇ, ਤੁਸੀਂ ਕਹਿ ਰਹੇ ਜਲਦ ਉਹ ਵੀ ਹਜ਼ਾਰ ਹਜ਼ਾਰ ਰੁਪਏ, ਗਿਆਰਾਂ ਗਿਆਰਾਂ ਸੌ ਰੁਪਏ
ਆਉਣ ਵਾਲਾ ਜੀ।
ਸਾਡੀਆਂ ਚਾਰ ਗਰੰਟੀਆਂ ਸੀਗੀਆਂ। ਬਿਜਲੀ ਦੀ ਗਰੰਟੀ ਸਭ ਤੋਂ ਪਹਿਲਾਂ ਸੀ, ਅੱਜ ਨੱਬੇ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ। ਦੂਜੇ ਨੰਬਰ ਦੀ ਗਰੰਟੀ ਸਾਡੀ ਹੈਲਥ ਸੇਵਾਵਾਂ ਦੀ, ਅੱਠ ਮਹੱਲਾ ਕਲੀਨਿਕ ਮੇਰੇ ਚੱਲ ਰਹੇ ਆ, ਨੌਵਾਂ ਕਾਰਨ ਆਪਣਾ ਚੰਦਰ ਨਗਰ ਵਿੱਚ ਹੁਣ ਬਣ ਰਿਹਾ, ਇਹ ਵੀ ਦਸ ਬਾਰਾਂ ਤੱਕ ਮੂਰਤ ਕਰਾਂਗੇ।
ਸਾਡੇ ਸਾਰੇ ਵਾਰਡਾਂ ਦੇ ਵਿੱਚ ਹੈਲਥ ਕਲੀਨਿਕ ਬਣ ਜਾਣੇ, ਜਿੱਥੇ ਦੋ ਦੋ ਸੌ ਪਰਿਵਾਰ ਰੋਜ਼ ਡੇਲੀ ਦਵਾਈ ਫ੍ਰੀ ਲੈਂਦਾ, ਟੈਸਟ ਇਲਾਜ ਫ੍ਰੀ ਕਰਵਾ ਰਿਹਾ। ਤੀਸਰੀ ਗੱਲ ਗਰੰਟੀ ਸੀ ਐਜੂਕੇਸ਼ਨ ਦੀ।
ਹਾਂਜੀ।
ਜਿੰਨੇ ਮੇਰੇ ਹਲਕੇ ਸਕੂਲ ਨੇ, ਸਾਰਿਆਂ ਦੀਆਂ ਇਮਾਰਤਾਂ ਬਣ ਰਹੀਆਂ ਨੇ, ਕਿਤੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਜੀ।
ਜਿੱਥੇ ਮੇਰੇ ਸਰਕਾਰੀ ਸਕੂਲ ਨੇ, ਜਿੱਥੇ ਜਿੱਥੇ ਉੱਥੇ ਦੀ ਮੈਨੇਜਮੈਂਟ ਕਹਿੰਦੀ ਹੈ, ਉਹ ਅਸੀਂ ਨੂੰ ਮੁਹੱਈਆ ਕਰਨਾ, ਚਾਹੇ ਉਹ ਵਾਟਰ ਕੂਲਰ ਨੇ ਆਰਓ ਦੇ, ਚਾਹੇ ਉਹ ਬਿਲਡਿੰਗ ਬਣਾਉਣੀ ਹੈ, ਬਿਲਡਿੰਗਾਂ ਬਣ ਗਈਆਂ, ਚਾਹੇ ਉਹ ਚਾਰ ਦੀਵਾਰੀ ਹੋਣ ਵਾਲੀ ਚਾਰ ਦੀਵਾਰੀ ਵਿੱਚ ਜਿੱਥੇ ਕੋਈ ਵਾਸ਼ਰੂਮ ਬਣਨ ਵਾਲੇ ਨੇ ਵਾਸ਼ਰੂਮ ਬਣ ਕੇ, ਕੋਈ ਕੰਮ ਸਕੂਲਾਂ ਦੇ ਵਿੱਚ ਨਹੀਂ ਛੱਡਿਆ ਕੋਈ ਐਜੂਕੇਸ਼ਨ ਵੱਲੋਂ, ਔਰ ਟੀਚਰ ਵੀ ਪੂਰੇ ਆ, ਕੋਈ ਟੀਚਰਾਂ ਦੀ ਕਮੀ ਮੇਰੇ ਹਲਕੇ 'ਚ ਨਹੀਂ ਹੈ।
ਜੀ। ਜੀ। ਜੀ।
ਚੌਥੀ ਗਰੰਟੀ ਸੀ ਮਹਿਲਾਵਾਂ ਦੀ।
ਜੀ ਜੀ।
ਅੱਜ ਮਹਿਲਾਵਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਾਡਾ ਜਿਹੜਾ ਅਗਲਾ ਸੈਸ਼ਨ ਆਏਗਾ, ਉਹ ਸੈਸ਼ਨ ਪਾਸ ਹੋ ਕੇ ਮਹਿਲਾਵਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ।
ਜੀ।
ਕਹਿ ਸਕਦੇ ਹਾਂ ਕੁੱਲ ਮਿਲਾ ਕੇ ਜਨਤਾ ਨੂੰ ਰਾਹਤ ਮਿਲ ਰਹੀ ਹੈ।
ਗਰੰਟੀਆਂ ਵੱਧ ਮਿਲ ਗਈਆਂ, ਹੁਣ ਤਾਂ ਦਸ ਲੱਖ ਦਾ ਬੀਮਾ ਵੀ ਆ ਰਿਹਾ। ਇਹ ਤਾਂ ਸਾਡੀ ਗਰੰਟੀ ਨਹੀਂ ਸੀ ਹੈਗੀ, ਹਰ ਪਰਿਵਾਰ ਨੂੰ ਦਸ ਲੱਖ ਦਾ ਬੀਮਾ ਮਿਲ ਜਾਣਾ।
ਜੀ।
ਕਦੀ ਸੋਚ ਵੀ ਨਹੀਂ ਰੱਖੀ ਇਹਨਾਂ ਨੇ। ਇਹ ਤਾਂ ਕਹਿੰਦੇ ਸਰਕਾਰ ਮੰਨੀ ਨਹੀਂ, ਬਣ ਗਈ, ਕਹਿੰਦੇ ਚੱਲਣੀ ਨਹੀਂ, ਚੱਲ ਵੀ ਗਈ।
ਜੀ।
ਹੁਣ ਇਸ ਤੋਂ ਵੱਧ ਉਸ ਤੋਂ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ?
Thank you, thank you.
ਇਹ ਲੋਕਾਂ ਦਾ ਦਰਬਾਰ ਹੈ, ਲੋਕਾਂ ਦਾ।
ਅੱਜ ਮੇਰੇ ਵਾਰਡ ਨੰਬਰ ਅਠਾਹਠ 'ਚ ਮੇਰੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਆਪਣੇ ਕਰ ਕਮਲਾਂ ਨਾਲ ਜਿਹੜੀਆਂ ਫੈਂਸੀ ਲਾਈਟਾਂ ਦਾ ਉਦਘਾਟਨ ਕੀਤਾ।
ਹਾਂਜੀ। ਜੀ।
ਮੇਰੇ ਵੱਡੇ ਭਰਾ ਦਾ ਮੇਰੇ ਵਾਰਡ ਤੇ ਮੇਰੇ ਤੇ ਬਹੁਤ ਜ਼ਿਆਦਾ ਆਸ਼ੀਰਵਾਦ ਹੈ, ਕਿਉਂਕਿ ਆ ਪਿਛਲੀ ਦਿਨੀ ਆ ਜਿਹੜੀ ਮੇਰੇ ਵਾਰਡ ਅਠਾਹਠ ਤੇ ਇਕਾਨਵੇਂ ਚ ਅ, ਲੱਗਦੀ ਸੀ ਪੁਲੀ, ਉਹ ਪੁਲੀ ਦਾ ਨਿਰਮਾਣ ਕਰਾਇਆ। ਪੰਜ ਨੰਬਰ ਗਲੀ 'ਚ ਆਮ ਆਦਮੀ ਕਲੀਨਿਕ ਦਾ ਮਹੂਰਤ ਕੀਤਾ, ਉਹ ਵੀ ਚਾਲੂ ਹੋ ਜਾਣਾ। ਜਿੰਨੀਆਂ ਸੜਕਾਂ ਸੀ ਆਰਐਮਸੀ ਦੀਆਂ, ਉਹ ਉਹ ਬਣਵਾਈਆਂ ਤੇ ਦਰਿਆ ਦੇ ਨਾਲ ਨਾਲ ਜਗਮਗ ਕਰ- ਕਰਤੀ, ਨਵੀਆਂ ਸੜਕਾਂ ਬਣਾਤੀਆਂ। ਤੇ ਮੋਨੋਪੋਲ ਦਾ ਤੁਸੀਂ ਕੰਮ ਦੇਖਿਆ, ਜਿਹੜਾ ਕਿ ਪੰਜਾਬ 'ਚ ਮਿਸਾਲ ਹੈ, ਇਹ ਸਿਰਫ ਮੇਰੇ ਵਾਰਡ 'ਚ ਹੋਇਆ। ਇੱਕ ਐਮਐਲਏ ਸਾਹਿਬ ਦੇ ਆਸ਼ੀਰਵਾਦ ਨਾਲ ਮੇਰੇ ਵਾਰਡ 'ਚ ਇੱਕ ਪਰਿਵਾਰ 'ਚ ਤਿੰਨ ਨੌਕਰੀਆਂ ਮਿਲੀਆਂ ਬਿਨਾਂ ਸਿਫਾਰਿਸ਼ ਤੇ ਬਗੈਰ ਪੈਸੇ ਤੋਂ। ਮੇਰੇ ਐਮਐਲਏ ਸਾਹਿਬ ਦਾ ਮੇਰੇ ਤੇ ਮਤਲਬ ਖਾਸ ਹੱਥ ਹੈ। ਇਸ ਵਾਰਡ ਨੂੰ ਇਹਨਾਂ ਨੇ ਮਾ- ਇੱਕੋ ਹੀ ਇੱਕੋ ਹੀ ਕਿਹਾ ਹੋਇਆ ਹੈ, ਇਹਨਾਂ ਨੇ ਮੇਰੇ ਵਾਰਡ ਨੂੰ ਮਾਡਲ ਬਣਾਉਣਾ ਤੇ ਬਣਾ ਕੇ ਚਲੋ ਹੈਗਾ ਹੀ ਹੈ ਜੀ। ਤੁਹਾਡੇ ਸੋਲਾਂ ਵਾਰਡ ਹੈ ਜੀ, ਸੋਲਾਂ ਵਾਰਡ ਹੈ ਤੁਹਾਡੇ, ਸੋਲਾਂ ਵਾਰਡ ਹੈ, ਅੱਗੇ ਆ ਜਾਓ ਜੀ। ਸੋਲਾਂ ਵਾਰਡ ਹੈ, ਸੋਲਾਂ ਵਾਰਡਾਂ ਦੇ ਸਾਰੇ ਕੰਮ ਚੱਲਦੇ ਪਏ, ਨੋਟ ਸਾਰੇ ਚੱਲਦੇ ਆ, ਪਰ ਮੈਂ ਤਿੰਨ ਸਾਲ ਪਹਿਲੇ ਹੀ ਕੰਮ ਸ਼ੁਰੂ ਕਰਵਾਤੇ ਸੀਗੇ, ਉਹਦੀ ਬਦੌਲਤ ਅੱਜ ਸਾਰੇ ਕੰਮ ਹੋ ਰਹੇ ਜੀ।
ਸਤਾਈ ਦੀਆਂ ਹੁਣ ਫੁੱਲ ਤਿਆਰੀ ਹੈ।
ਸਤਾਈ ਜੀ ਘਰੋਂ ਇੱਕ ਇੱਕ ਵੋਟ ਕਢਾ ਕੇ ਪਾਵਾਂਗੇ। ਸਤਾਈ ਚ ਮੇਰੇ ਵੱਡੇ ਵੀਰ ਮੇਰੇ ਵੱਡੇ ਵੀਰ ਐਮਐਲਏ ਵੀ ਬਣਨਗੇ, ਮੰਤਰੀ ਬਣੇਗੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਬਣੇਗੀ।
ਆ ਸਾਡੇ ਆਮ ਆਦਮੀ ਪਾਰਟੀ ਦੇ ਵਿਕਾਸ ਪੁਰਸ਼ ਚੌਧਰੀ ਮਦਨ ਬੱਗਾ ਜੀ ਨੇ ਵਾਰਡ ਨੰਬਰ ਅਠਾਹਠ ਤੇ ਵਾਰਡ ਨੰਬਰ ਇਕਾਨਵੇਂ ਦੇ ਵਿਚਕਾਰ ਜਿਹੜੀਆਂ ਫੈਂਸੀ ਲਾਈਟਾਂ ਦਾ ਉਦਘਾਟਨ ਕੀਤਾ ਹੈ। ਅਸੀਂ ਆਪਣੇ ਵੱਲੋਂ ਤੇ ਵਾਰਡ ਵੱਲੋਂ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਚੌਧਰੀ ਮਦਨ ਬੱਗਾ ਜੀ ਦਾ। ਤੇ ਇਸ ਦੇ ਨਾਲ ਨਾਲ ਜੇ ਇਸ ਪੁਲੀ ਤੋਂ ਸੜਕ ਜਾਂਦੀ ਹੈ ਕੇਵੀਐਨ ਸਕੂਲ ਨੂੰ, ਜਿਹੜੀ ਤੀਹ ਤੋਂ ਪੈਂਤੀ ਸਾਲ ਤੋਂ ਵਾਂਝੀ ਸੀ, ਉਹ ਵੀ ਇਹਨਾਂ ਨੇ ਸਕੂਲ ਬਣਾ ਕੇ ਐਂਬੂਲੈਂਸ ਸਕੂਲ ਨੂੰ ਬਹੁਤ ਰਾਹਤ ਦਿੱਤੀ ਹੈ। ਮੈਂ ਦਿਲੋਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਤੇ ਇਦਾਂ ਹੀ ਉਦਘਾਟਨ ਹੁੰਦੇ ਰਹਿਣਗੇ ਤੇ ਸਾਡੇ ਐਮਐਲਏ ਸਾਹਿਬ ਦੋ ਹਜ਼ਾਰ ਸਤਾਈ ਚ ਦੁਬਾਰਾ ਰਿਪੀਟ ਹੋਣਗੇ।